ਜੀ, ਕੀ ਨਾਮ ਹੈ ਜੀ ਆਪਣਾ, ਕੀ ਮਾਮਲਾ?
ਮੇਰਾ ਮਹਿੰਦਰ ਸਿੰਘ ਨਾਮ ਭਾਜੀ, ਪੰਚਾਇਤ ਮੈਂਬਰ ਹਾਂ ਜੀ ਮੈਂ। ਇਹ ਪੰਚਾਇਤ ਵੱਲੋਂ ਉਹ ਹੋਈ ਸੀਗੀ, ਪਹਿਲਾਂ ਸਾਨੇ ਕੇਸ ਪਾਤਾ ਸੀਗਾ ਜੀ। ਇਹ 2007 ਦਾ ਪਹਿਲਾਂ ਵੀ ਸਾਡੇ ਮਿਣਤੀ ਹੋਈ ਸੀਗੀ ਜੀ, ਉਹਦਾ ਵੀ ਕੇਸ ਚੱਲ ਰਿਹਾ। ਇਹ 2 ਇਹ 7 ਤੱਕ ਹੁਣ ਫੇਰ ਸਟੇ ਆ ਸਾਡੇ ਕੋਲ। ਇਹ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਜਦੋਂ ਫੈਸਲਾ ਹੋਊਗਾ ਜਿਹੜਾ, ਜੇ ਸਾਡੇ ਹੱਕ 'ਚ ਹੋਊਗਾ ਤੁਸੀਂ ਆ ਬਾਹਰ ਲਿਓ, ਜੇ ਸਾਡੇ ਹੱਕ 'ਚ ਹੋਊਗਾ ਤੁਸੀਂ।
ਇਹ 7ਵੇਂ ਮਹੀਨੇ ਤੱਕ ਸਟੇ ਹੈ ਜੀ?
ਹਾਂ, ਇਹ 7ਵੇਂ ਮਹੀਨੇ ਤੱਕ ਆ ਜੀ, 25 ਤੱਕ, 2007 25 ਤੱਕ ਜੀ।
ਉਹਨਾਂ ਦਾ ਕੀ ਨਾਮ ਹੈ ਦੂਜੀ ਪਾਰਟੀ ਦਾ?
ਉਹਨਾਂ ਦਾ ਨਛੱਤਰ ਸਿੰਘ, ਕਿਰਪਾਲ ਸਿੰਘ, ਬਲਜੀਤ ਸਿੰਘ, ਜਸਪਾਲ ਸਿੰਘ, ਤਰਲੋਕ ਚੰਨ ਔਰ ਆਪਣੇ ਜਸਵੀਰ ਸਿੰਘ, ਰਿੰਕੂ ਜੀ।
ਤੇ ਪਿੰਡ ਕਿਹੜਾ ਹੈ?
ਹਸਨਪੁਰ ਕੰਬੋਆਂ ਚ ਪਿੰਡ ਆ।
ਕਿੰਨੀ ਜਗ੍ਹਾ?
ਗੁਰਮੁਖ ਸਿੰਘ ਜੀ।
ਫਿਰ ਹੁਣ ਪ੍ਰਸ਼ਾਸਨ ਕੋਲ ਤੁਸੀਂ ਗਏ ਹੋਣੇ?
ਪ੍ਰਸ਼ਾਸਨ ਕੋਲ ਗਏ ਸੀਗੇ ਜੀ ਅਸੀਂ। ਪ੍ਰਸ਼ਾਸਨ ਕਹਿੰਦਾ ਵੀ ਕੰਨ ਕੋ ਪਟਵਾਰੀ ਅਸੀਂ ਲਿਆਂਦੇ ਸੀਗੇ ਜੀ। ਕਹਿੰਦਾ ਤੁਹਾਡੀਆਂ ਚਾਰ ਕਰਮਾਂ ਨਹੀਂ ਹੈ, ਕਹਿੰਦਾ ਅਸੀਂ ਤਾਂ ਹਫ਼ਤੇ ਤੱਕ, 10 ਦਿਨਾਂ ਤੱਕ ਜਦੋਂ ਦੁਰਸਤੀ ਹੋ ਜੂਗੀ ਜੀ, ਕਹਿੰਦਾ ਵੀ ਉਦੋਂ ਮਿਣਤੀ ਕਰਨ ਆਵਾਂਗੇ, ਵੀ ਫਿਰ ਬਾਅਦ ਚ ਉਹ ਕਰ ਲਾਂਗੇ। ਇਹਨਾਂ ਨੇ ਜੀ ਉਹ ਸਾਡੀ ਮਿਣਤੀ ਨਹੀਂ ਹੋਣ ਦਿੱਤੀ।
ਹਾਂਜੀ ਸਰਪੰਚ ਸਾਹਿਬ, ਇਹ ਕੀ ਮਾਮਲਾ ਕੀ ਹੈ? ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਦੀ ਸਟੇ ਲੱਗੀ ਹੋਈ ਹੈ ਇਸ ਜ਼ਮੀਨ ਤੇ ਮਹਿੰਦਰ ਸਿੰਘ ਵੱਲੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਜਸਵੀਰ ਸਿੰਘ ਜੱਸੀ ਹਸਨਪੁਰ ਕੰਬੋਆਂ ਤੋਂ। ਇਹ ਸਾਡਾ ਜੀ ਪੰਚਾਇਤੀ ਰਸਤਾ, ਇਸ ਤੇ ਕੋਈ ਸਟੇ ਨਹੀਂ। ਮਾਨਯੋਗ ਡੀਡੀਪੀਓ ਸੁਰਿੰਦਰ ਸਿੰਘ ਜੀ ਦੀ ਅਦਾਲਤ ਵੱਲੋਂ ਸਾਨੂੰ ਵਾਰੰਟ ਕਬਜ਼ੇ ਦੇ ਹੁਕਮ ਹੈ। ਇਹ 24 ਨੰਬਰ ਰਸਤਾ ਜੀ, ਇਹਦਾ 3 ਵਿਗੇ 2 ਵਿਸਵੇ ਇਹਦੀ ਪੈਮਾਇਸ਼ ਹੈ। ਸਾਨੂੰ ਡੀਡੀਪੀਓ ਸਾਹਿਬ ਵੱਲੋਂ ਸਖਤ ਹਦਾਇਤਾਂ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਹੈ ਵੀ ਰਸਤਿਆਂ ਬਰਮਾ ਪੱਕੀਆਂ ਕਰੋ, ਉਹ ਕਰੋ ਸਿਸਟਮ। ਡੀਡੀਪੀਓ ਸਾਹਿਬ ਵੱਲੋਂ ਸਾਨੂੰ ਸਖਤ ਹਦਾਇਤ ਆ ਵੀ ਇਹਨੂੰ ਰਸਤੇ ਨੂੰ ਪੂਰਾ ਕਰਕੇ, ਵਾਰੰਟ ਕਬਜ਼ੇ ਦੇ ਆਰਡਰ ਹੈ ਜੀ ਸਾਡੇ ਕੋਲ, ਵੀ ਰਸਤੇ ਨੂੰ ਪੂਰਾ ਕਰਕੇ ਸਾਰਿਆਂ ਤੋਂ ਛੁਡਵਾਇਆ
ਕੋਈ ਨਿੱਜੀ ਜ਼ਮੀਨੀ ਵਿਵਾਦ ਤਾਂ ਨਹੀਂ ਹੈਗਾ ਜੀ ਉਹਨਾਂ ਦਾ?
ਨਿੱਜੀ ਕਿਸੇ ਦਾ ਜ਼ਮੀਨੀ ਵਿਵਾਦ ਨਹੀਂ ਜੀ। ਇਹ ਤੁਹਾਡੇ ਸਾਹਮਣੇ ਆ, ਜਿੰਨੀਆਂ ਕੋਠੀਆਂ ਨੇੜੇ ਸਾਰਿਆਂ ਦੇ ਰੈਂਪ ਵੀ ਤੜਾਏ ਜਾ ਰਹੇ ਆ। ਇੱਕ ਦੋ ਮੋਟਰ ਵਾਲਾ ਕੋਠਾ ਉਹ ਵੀ ਤੜਾਉਣਾ ਪੈਣਾ ਜੀ। ਕਈ ਬੰਦੇ ਸਹਿਮਤੀ ਨਾਲ ਤੋੜ ਰਹੇ ਆ, ਕਈ ਬਸ ਤੁਹਾਨੂੰ ਪਤਾ ਹੀ ਹੈ ਫਿਰ ਪਾਰਟੀਬਾਜ਼ੀ ਕਰਕੇ ਥੋੜ੍ਹਾ ਜਿਹਾ ਉਹ ਕਰਦੇ ਆ।
ਪਹਿਲਾਂ ਪਿਛਲੀਆਂ ਪੰਚਾਇਤਾਂ ਵੇਲੇ ਜਾਂ ਪਿਛਲੀ ਸਰਕਾਰਾਂ ਵੇਲੇ ਵੀ ਇਹਨੂੰ ਰਸਤਾ ਚੌੜਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇਗੀ?
ਇਹ ਜੀ 30 ਸਾਲ ਹੋ ਗਏ ਇਹੀ ਪਾਰਟੀਬਾਜ਼ੀ ਦਾ ਸ਼ਿਕਾਰ ਹੋਇਆ ਇਹ ਰਸਤਾ।
ਲੜਾਈ ਚੱਲਦੀ।
ਹਾਂ, ਲੜਾਈ ਇਸੇ ਕੰਮ ਪਿੱਛੇ ਸਾਡੇ ਬਾਬਾ ਜੀ ਦੀ ਦਰਗਾਹ ਜੀ ਅੱਗੇ ਬਹਿਰੂ ਪਿੰਡ ਦੀ ਹੱਦ 'ਚ ਇਹ ਰਸਤਾ ਉੱਥੇ ਜਾ ਰਿਹਾ ਬਾਬਾ ਪੀਰ ਦੀ, ਹਾਂ, ਧਾਰਮਿਕ ਸਥਾਨ ਨੂੰ ਜਾ ਰਿਹਾ ਜੀ।
ਧਾਰਮਿਕ ਸਥਾਨ।
ਤਿੰਨ ਪਿੰਡਾਂ ਦਾ ਸਾਂਝਾ ਰਸਤਾ ਜੀ ਇਹ, ਬਹਿਰੂ, ਮਲਕਪੁਰ ਤੇ ਹਸਨਪੁਰ ਕੰਬੋਆਂ ਜੀ।
ਫਿਰ ਤਿੰਨਾਂ ਪਿੰਡਾਂ ਦੀ ਪੰਚਾਇਤ ਹੈ?
ਨਹੀਂ, ਤਿੰਨਾਂ ਨਹੀਂ, ਹਸਨਪੁਰ ਕੰਬੋਆਂ ਦੀ ਹੱਦ 'ਚ ਅਸੀਂ
ਹੱਦ 'ਚ ਤੰਦਾ ਇਹਨਾਂ ਦਾ ਪੈਂਦਾ। ਠੀਕ ਹੈ ਜੀ।
ਹਾਂ, ਸਾਡੇ ਪਿੰਡ ਦੀ ਹੱਦ 'ਚ ਅਸੀਂ ਕਬਜ਼ਾ ਛੁਡਵਾਇਆ ਜੀ।
ਠੀਕ ਹੈ। ਕੋਈ ਰਸਤਾ ਪੱਕਾ ਵੀ ਕਰਿਆ ਜਾਏਗਾ ਨਾਲ ਟਾਈਮ ਦੇ ਵਿੱਚ ਕੁਛ ਦੇਖ
ਪੱਕਾ ਹੋਊਗਾ ਜੀ।
ਮੰਡੀ ਬੋਰਡ ਤੋਂ ਪਾਸ ਹੈ ਜੀ।
ਮੰਡੀ ਬੋਰਡ ਤੋਂ ਪਾਸ ਹੋਇਆ ਹੋਇਆ ਪਹਿਲਾਂ ਜੀ ਹੋ ਗਿਆ ਸੀਗਾ। ਇਸੇ ਝਗੜੇ ਕਰਕੇ, ਇਹਨਾਂ ਦੇ ਆਪਸੀ ਵਿਵਾਦ ਕਰਕੇ ਪਹਿਲਾਂ ਪੈਸੇ ਵਾਪਸ ਹੋਏ। ਹੁਣ ਦੁਬਾਰਾ ਆਪ ਸਰਕਾਰ ਦੀਆਂ ਹਦਾਇਤਾਂ, ਸਾਡੇ ਐਸਡੀਐਮ ਸਰ ਕਿਰਪਾਲਵੀਰ ਸਿੰਘ ਜੀ, ਉਹਨਾਂ ਨੇ ਸਾਨੂੰ ਸਖਤ ਹਦਾਇਤ ਹੈ, ਲੈਟਰ ਵੀ ਕੱਢਿਆ ਬਕਾਇਦਾ ਵੀ ਜਿੰਨੀਆਂ ਵੀ ਸੜਕਾਂ ਦੀਆਂ ਬਰਮਾਂ ਨੇ ਜਾਂ ਰਸਤੇ ਦੱਬੇ ਹੋਏ ਨੇ ਸਾਰੇ ਛੁਡਵਾਓ।
ਪੁਲਿਸ ਪ੍ਰਸ਼ਾਸਨ ਆਇਆ ਹੋਇਆ ਜੀ ਨਾਲ?
ਹਾਂਜੀ ਹਾਂ ਜੀ, ਵਾਰੰਟ ਕਬਜ਼ਾ ਸਾਨੂੰ ਉਹਨਾਂ ਦੇ ਸਹਿਯੋਗ ਨਾਲ ਹੀ ਕਰ ਰਹੇ ਹਾਂ ਜੀ।